ਅੱਛਾ।
ਮਤਲਬ ਮੈਨੂੰ ਲੋਕ ਬਿਨਾਂ ਗੱਲੋਂ ਗਲਤ ਸਮਝੀ ਜਾਂਦੇ ਸੀਗੇ ਕਿਉਂਕਿ ਮੈਂ ਇੰਟਰਵਿਊ ਨਹੀਂ ਕਰਦਾ ਸੀਗਾ। ਮੈਂ ਹੁਣ ਕਰਨੇ ਸ਼ੁਰੂ ਕੀਤੇ ਨੇ।
ਕੱਲ ਜਦੋਂ ਦੱਸਿਆ ਵੀ ਸਿੱਪੀ ਦੀ ਇੰਟਰਵਿਊ ਕਰਨੀ, ਉਹ ਮੈਂ ਕਿਹਾ ਯਾਰ ਉਹ ਤੇ ਬੰਦਾ ਅੜਬ ਜਿਹਾ ਬੜਾ, ਉਹਦੇ ਨਾਲ ਕਿਹੜੇ ਹਿਸਾਬ ਨਾਲ ਗੱਲ ਕਰਾਂਗੇ, ਐ ਕਿਤੇ ਕੋਈ ਪੰਗਾ ਹੀ ਨਾ ਪਾ ਲਈਏ।
ਹੂੰ।
ਪਰ ਅੱਜ ਹੁਣ ਮਿਲਿਆ, ਮੈਨੂੰ ਲੱਗਦਾ ਵੀ ਉਹ ਸਿੱਪੀ ਜਿਹੜਾ ਦਿਖਾਇਆ ਜਾਂਦਾ ਉਹ ਤਾਂ ਹੈ ਹੀ ਨਹੀਂ।
ਉਹ ਗੱਲ ਮੈਂ ਇਸ ਚੀਜ਼ ਨੂੰ ਬੜਾ ਸਫਰ ਕੀਤਾ ਕਿ ਮੈਨੂੰ ਐਵੇਂ ਹੋਰ ਹੀ ਬਣਾ ਕੇ ਪੇਸ਼ ਕਰ
ਐ ਵੀ ਹੋ ਜਾਂਦਾ ਨਾ ਵੀ ਹੁਣ ਜਿਹੜਾ ਟੀਜ਼ਰ ਆਇਆ Gangland ਦਾ, ਉਹਦੇ ਵਿੱਚ ਤਾਂ ਐ ਪੂਰਾ,
ਆ ਉਹਨੂੰ ਦੇਖ ਕੇ। ਹਾਂ, ਉਹ Gangland ਅਸਲ 'ਚ ਮੇਰੀਆਂ ਲੁੱਕਸ ਐਗਰੈਸਿਵ ਨੇ ਬਾਈ, ਜਿਹੜੀਆਂ ਹਨਾ ਮੇਰੀ ਲੁੱਕ ਹੈ ਉਹਦੇ ਤੋਂ ਉਹ ਅੰਦਾਜ਼ਾ ਲਾ ਲੈਂਦੇ ਨੇ ਕਿ ਬੰਦਾ ਅੜਬ ਲੱਗਦਾ, ਕਲੇਸ਼ੀ ਲੱਗਦਾ,
ਹਾਂ, ਉਹਦੇ ਵਿੱਚ ਪੂਰਾ ਐਨ ਕਲੇਸ਼ੀ ਵਾਲਾ ਕੰਮ ਹੈ। ਉਹਦੇ 'ਚ ਤੁਹਾਡੀ ਆਵਾਜ਼ ਵੀ ਬੜੀ ਜ਼ਬਰਦਸਤ ਹੈ।
ਪੂਰਾ ਕਲੇਸ਼ੀ ਵਾਲਾ ਕੰਮ ਹੈ। ਜੀ
ਜਿਹੜਾ ਟੀਜ਼ਰ ਆਇਆ ਉਹਦੇ 'ਚ ਤੁਹਾਡੇ ਵੀਓ ਜਿਹੜਾ ਤੁਸੀਂ ਕੀਤਾ ਹੈ ਵੌਇਸ ਓਵਰ, ਤੇ ਉਹਦੇ ਵਿੱਚ ਜਿਹੜੀ ਲੁੱਕ ਆਈ ਹੈ ਜਾਂ ਬਾਕੀ ਧੀਰਜ ਹੋਣਾ ਦੀ ਹੈ ਜਾਂ ਵੱਡੇ ਗਰੇਵਾਲ ਦੀ ਹੈ, ਉਹ ਬੜੀ ਸ਼ਾਨਦਾਰ ਲੁੱਕ ਉਹਦੇ ਵਿੱਚ ਲੱਗੀ ਹੈ।
ਜੀ ਜੀ, ਹਾਂਜੀ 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 ਬਾਈ। ਪੁਸ਼ਪਾ ਲਾ ਲਓ ਜਾਂ ਹੋਰ ਫਿਲਮਾਂ ਲਾ ਲਓ, ਉਹਦੇ 'ਚ ਵੀ ਨੈਗੇਟਿਵ ਹੀਰੋ ਨਹੀਂ ਹੁੰਦੇ ਵੀ, ਮਤਲਬ ਕਲੇਸ਼ੀ ਹੀਰੋ ਹਨਾ, ਵੀ ਪੁੱਠੇ ਦੋ ਨੰਬਰ ਤੇ ਕੰਮ ਕਰਨ ਵਾਲੇ ਹਨਾ।
ਹੂੰ ਹੂੰ ਹੂੰ
ਤੇ ਉਹ ਕਹਿੰਦੇ ਵੀ ਉਹ ਕਿਰਦਾਰ ਵੀ ਤੂੰ ਕਰੇਂਗਾ। ਮੈਂ ਜਦੋਂ ਸਟੋਰੀ ਸੁਣੀ, ਮੈਂ ਕਿਹਾ ਸਟੋਰੀ ਸੁਣਦੇ ਆ ਮੈਂ ਇੱਕ ਵਾਰੀ ਆ ਕੇ, ਜੇ ਤੂੰ ਯਾਰ ਕਹਿ ਰਿਹਾ ਮੇਰਾ ਭਾਈ ਤੇ ਕੁਛ ਚੰਗਾ ਹੀ ਹੋਊਗਾ ਨਾ।
ਹੂੰ
ਤੇ ਜਦੋਂ ਮੈਂ ਸੁਣਿਆ ਮੈਨੂੰ ਬੜਾ ਚੰਗਾ ਲੱਗਾ, ਵੀ ਮੈਨੂੰ ਵੀ ਲੱਗਾ ਕਿ ਯਾਰ ਵੀ ਮੈਂ ਕਰਕੇ ਤਾਂ ਦੇਖਾਂ ਵੀ ਮੈਂ
ਕਿਤੇ ਐ ਤਾਂ ਨਹੀਂ ਆਇਆ ਕਿ ਯਾਰ ਕਿਤੇ ਮੈਂ ਤਾਂ ਆਪਣੀ ਇਮੇਜ ਨੂੰ ਸੁਧਾਰਨ ਤੇ ਲੱਗਾ, ਤੂੰ ਹੋਰ ਨਾ ਕਿਤੇ ਵਿਗਾੜ ਦੀਂ ਆਪਣੇ ਆਪ ਹੀ ਨਾਮ। ਉਹ ਮੈਂ ਸਰਚ ਕਰਦਾ ਸੀ Sippy Gill ਟੀਜ਼ਰ ਲਿਖਿਆ ਸੀ, ਉਤੋਂ ਕੰਟਰੋਵਰਸੀ ਆਈ ਨਹੀਂ, ਚਾਹੇ ਗੱਡੀ ਦੇ ਸ਼ੀਸ਼ੇ ਕਾਲੇ ਆ, ਚਾਹੇ ਕਦੀ ਕਿਸੇ ਦਾ ਕੁੱਟਮਾਰ ਜਾਂ ਕਿਤੇ ਕਤਲ ਤੱਕ ਦੇ ਤੁਹਾਡੇ ਤੇ ਇਲਜ਼ਾਮ ਲੱਗਦੇ ਰਹੇ ਆ।
ਉੱਪਰ ਕੰਟਰੋਵਰਸੀ ਆ ਜਾਂਦਾ। ਹੂੰ ਹੂੰ
ਇਹ ਚੀਜ਼ਾਂ ਨੂੰ ਫੇਸ ਕਰਨਾ ਕਿੰਨਾ ਕੁ ਤੁਹਾਡੇ ਲਈ ਔਖਾ,
ਬਹੁਤ ਬਾਈ ਔਖਾ ਤਾਂ ਲੱਗਦਾ। ਦੇਖੋ ਐਵੇਂ ਬਾਈ, ਦੇਖੋ ਮੈਂ ਇੱਕ ਪਰਿਵਾਰ ਵਾਲਾ ਬੰਦਾ ਬਾਈ, ਐਵੇਂ ਕਿਸੇ ਲਈ ਯਾਰ ਜੱਜਮੈਂਟ ਦੇ ਦੇਣੀ।
ਕਿਉਂਕਿ ਤੁਸੀਂ ਪਰਿਵਾਰਕ ਇੱਕ ਇਨਸਾਨ ਹੋ?
ਹੁਣ ਤੁਸੀਂ ਮੈਨੂੰ ਮਿਲੇ ਆ ਬਾਈ ਹਨਾ, ਤੇ ਤੁਹਾਨੂੰ ਲੱਗਦਾ ਆ ਤੁਸੀਂ ਵੀ ਬੰਦਿਆਂ ਨੂੰ ਮਿਲਦੇ ਆ ਯਾਰ, ਮੈਂ ਇੱਕ ਜ਼ਿੰਮੇਵਾਰ ਫਾਦਰ ਤੇ ਜ਼ਿੰਮੇਵਾਰ ਪੁੱਤ ਆਂ, ਪਰਿਵਾਰ ਵਾਲਾ ਬੰਦਾ ਆ, ਤੇ ਜ਼ਿੰਦਗੀ 'ਚ ਮੈਂ ਨਹੀਂ ਮਤਲਬ ਮੈਂ ਕਿਸੇ ਦਾ ਬੁਰਾ ਨਹੀਂ ਮੰਗਦਾ, ਮੈਂ ਕਿਸੇ ਦੀ ਚੁਗਲੀ ਨਹੀਂ ਕਰਦਾ ਕਿਸੇ ਦੇ ਪਿੱਛੇ ਬੈਠ ਕੇ ਹਨਾ।
ਹੂੰ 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 ਹੂੰ
ਜੇ ਮੈਨੂੰ ਕਿਸੇ ਤੋਂ ਕੋਈ ਪ੍ਰੋਬਲਮ ਹੈ, ਸਪਸ਼ਟ ਕਹਿ ਦਿੰਦਾ ਕਿ ਬਾਈ ਆਪਣੀ ਪ੍ਰੋਬਲਮ ਹੈ ਹਨਾ।
ਹੂੰ
ਛੇਤੀ ਕਿਤੇ ਸਟੈਪ ਬੈਕ ਨਹੀਂ ਕਰਦਾ, ਸਟੈਪ ਬੈਕ ਜੇ ਇੱਕ ਵਾਰੀ ਕਰ ਲਿਆ ਦੁਬਾਰਾ ਫਿਰ ਆਪਾਂ ਉਹ ਰਾਹ ਨਹੀਂ ਜਾਂਦੇ।
ਹੂੰ
ਪਰ ਜਿਹੜੀਆਂ ਚੀਜ਼ਾਂ ਇਹ ਨਾ ਬਾਈ ਕਿਤੇ ਨਾ ਕਿਤੇ ਵੀ ਸਾਡਾ ਘੱਟ ਇੰਟਰਵਿਊ ਕਰਨਾ, ਘੱਟ ਸਪਸ਼ਟੀਕਰਨ ਦੇਣਾ, ਘੱਟ ਬੋਲਣਾ, ਮਤਲਬ ਲੋਕਾਂ ਸਾਹਮਣੇ ਨਾ ਆਉਣਾ, ਇਹ ਚੀਜ਼ਾਂ ਵੱਡੀਆਂ ਹੋਈ ਗਈਆਂ।
ਹੂੰ ਹੂੰ
ਤੇ ਜਿਹੜਾ ਮੇਰਾ ਨਾਮ ਇੰਨੀਆਂ ਥਾਵਾਂ 'ਤੇ ਜੋੜ ਦਿੱਤਾ ਗਿਆ, ਮੈਂ ਕਹਿੰਦਾ ਕਿ ਯਾਰ ਵੀ ਦੁਨੀਆ ਦੀ ਸਭ ਤੋਂ ਵੱਡੀ ਅਦਾਲਤ ਅਸੀਂ ਹਰਿਮੰਦਰ ਸਾਹਿਬ ਨੂੰ ਮੰਨਦੇ ਹਾਂ ਹੈ ਨਾ।
ਹੂੰ
ਵੀ ਜੇ ਕੋਈ ਬੰਦਾ ਇੰਨਾ ਸਪਸ਼ਟ ਆ ਮੇਰੇ ਨਾਲ ਹਰਿਮੰਦਰ ਸਾਹਿਬ ਆਵੇ, ਮੈਂ ਉੱਥੇ ਚੱਲਦਾ ਹੈ ਨਾ।
ਹੂੰ
ਜਾਂ ਤਾਂ ਅਸੀਂ ਉਹਨੂੰ ਮੰਨਦੇ ਹਾਂ ਅਤੇ ਜਾਂ ਅਸੀਂ ਉਹਨੂੰ ਮੰਨਦੇ ਹਾਂ ਵੀ ਜੇ ਕੋਈ ਬੰਦਾ ਕਹਿੰਦਾ ਕਿ ਯਾਰ ਸਿੱਪੀ ਨੇ ਕੁਛ ਗਲਤ ਕੰਮ ਕੀਤੇ ਤਾਂ ਮੈਂ ਹਰਿਮੰਦਰ ਸਾਹਿਬ ਜਾ ਸਕਦਾ।
ਐ ਫਿਰ ਨਾ ਕਿਉਂ ਜੁੜਦੇ?
ਇਸ ਕਰਕੇ ਕਿਉਂਕਿ ਦੇਖੋ ਸਾਡਾ ਪਿਆਰ ਆਡੀਅੰਸ ਨਾਲ ਹੈ, ਇਸ ਕਰਕੇ ਨਹੀਂ ਮੈਨੂੰ ਨਾ ਤਾਂ ਪੈਸੇ ਦੀ ਪਰਵਾਹ ਵੀ ਮੇਰਾ ਕੋਈ ਬਿਜ਼ਨਸ ਹਰਟ ਹੋਇਆ ਨਾ, ਮੈਨੂੰ ਇਹੋ ਜਿਹਾ ਕੁਛ ਨਹੀਂ ਹੈਗਾ।
ਹੂੰ ਹੂੰ ਹੂੰ
ਇਸ ਕਰਕੇ ਕਿ ਨਹੀਂ ਯਾਰ ਇਹ ਇਲਜ਼ਾਮ ਗਲਤ ਨੇ, ਇਹ ਬਣਦੇ ਨਹੀਂ ਹੈਗੇ ਐਵੇਂ ਤੁਸੀਂ ਕਿਸੇ 'ਤੇ।
ਹੂੰ
ਦੇਖੋ ਕਈ ਬੰਦਿਆਂ ਨੇ ਇਹ ਚੀਜ਼ਾਂ ਪੋਸਟ ਕਰਕੇ ਇਹ ਚੀਜ਼ ਨੂੰ ਇੰਨੀਆਂ ਕੁ ਵੱਡੀਆਂ ਕਰਤਾ, ਉਹਨਾਂ ਨੂੰ ਇਹ ਨਹੀਂ ਪਤਾ ਵੀ ਉਹਨਾਂ ਨੇ ਸਾਡੀਆਂ ਪ੍ਰੋਬਲਮਸ ਕਿੰਨੀਆਂ ਵਧਾਤੀਆਂ। ਮੇਰੇ 'ਤੇ ਵੀ ਜ਼ਿੰਮੇਵਾਰੀਆਂ ਨੇ ਮੇਰੇ ਪਰਿਵਾਰ ਦੀਆਂ, ਹਨਾ। ਤੇ ਜਾਂ ਫਿਰ ਦੂਸਰੇ ਨੰਬਰ 'ਤੇ ਉਹ ਹੁੰਦਾ ਵੀ ਇੱਕ ਉਹ ਟੈਸਟ ਹੁੰਦੇ ਜਿਹਦਾ ਉਹ ਇੱਕ ਕੀ ਕਹਿੰਦੇ ਨੇ ਨਾਰਕੋਟਿਕਸ, ਸਾਡਾ ਉਹ ਕਰਵਾ ਲਓ।
ਨਾਰਕੋਟਿਕਸ। ਹੂੰ ਜਦੋਂ ਬਾਈ ਜੀ ਇਦਾਂ ਦੇ ਵੱਡੇ ਇਲਜ਼ਾਮ ਲੱਗਦੇ, ਪਿੱਛੇ ਜੇ ਤਾਂ 2 ਸਾਲ ਪਹਿਲਾਂ ਤਾਂ ਬਹੁਤ ਜ਼ਿਆਦਾ ਹੀ ਲੱਗੇ ਤੁਹਾਡੇ ਤੇ।
ਜਦੋਂ ਮਰਜ਼ੀ ਕਰਵਾ ਲਓ। ਲੱਗੇ ਨੇ ਬਾਈ, ਬਿਲਕੁਲ ਲੱਗੇ।
ਤੇ ਤੁਹਾਡੇ ਫਾਦਰ ਤੇ, ਤੁਹਾਡੇ ਵਾਈਫ ਤੇ, ਤੁਹਾਡੇ ਘਰਦਿਆਂ ਤੇ?
ਬਹੁਤ ਬਾਈ, ਮੇਰੇ ਬਾਈ ਜਦੋਂ ਇਹੋ ਜਿਹੇ ਇਲਜ਼ਾਮ ਲੱਗਦੇ ਨਾ, ਦੁੱਖ ਬਹੁਤ ਹੁੰਦਾ। ਮੈਂ ਇੱਕ ਵਾਰੀ ਪਿੱਛੇ ਇੰਟਰਵਿਊ 'ਚ ਦੱਸਿਆ ਸੀਗਾ ਵੀ ਕਿਸੇ ਲੇਡੀ ਨੇ ਮੈਨੂੰ ਮੈਸੇਜ ਕੀਤਾ, ਮੈਨੂੰ ਬੜਾ ਦੁੱਖ ਹੋਇਆ। ਉਹਨਾਂ ਨੇ ਉਹਦੇ 'ਚ ਕਿਹਾ ਕਿ ਤੁਹਾਡੀ ਪਰਵਰਿਸ਼ ਬੜੀ ਗਲਤ ਹੋਈ ਵੀ ਆ ਤੇਰੀ, ਫਲਾਨਾ ਤਿਉਂ ਕਹਿ। ਤੇ ਯਾਰ ਮੈਨੂੰ ਲੱਗਦਾ ਵੀ ਜਿੰਨੇ ਚੰਗੇ ਤਰੀਕੇ ਨਾਲ ਮੇਰੇ ਮਾਂ ਪਿਓ ਨੇ ਮੈਨੂੰ ਸਾਫ਼ ਤਰੀਕੇ ਨਾਲ ਪਾਲਿਆ ਏ, ਹੱਕ ਦੀ ਕਮਾਈ ਕਰਕੇ, ਹਨਾ, ਤੇ ਮੈਨੂੰ ਦੁੱਖ ਤਾਂ ਲੱਗੂਗਾ ਬਾਈ। ਮੈਂ ਫੇਰ ਵੀ ਤੁਸੀਂ ਦੇਖੋ ਵੀ ਉਹ ਚੀਜ਼ਾਂ ਨੂੰ ਸੁਣਨਾ ਬਹੁਤ ਔਖਾ ਹੁੰਦਾ ਤੇ ਉਹਨੂੰ ਸੁਣ ਕੇ ਪੇਸ਼ੈਂਸ 'ਚ ਬੈਠਣਾ ਚੁੱਪ ਕਰਕੇ, ਕਿਉਂਕਿ ਕਈ ਥਾਵਾਂ ਤੇ ਤੁਸੀਂ ਇਸ ਤਰੀਕੇ ਨਾਲ ਫਸ ਜਾਂਦੇ ਵੀ ਤੁਸੀਂ ਬੋਲ ਨਹੀਂ ਪਾਉਂਦੇ, ਹਨਾ ਬਾਈ। ਆਪਣੀ ਕਿਸੇ ਨਾਲ ਨਹੀਂ ਬਣਦੀ ਡਿਫਰੈਂਟ ਸਟੋਰੀ ਆ, ਹਨਾ, ਤੁਹਾਡਾ ਤੁਸੀਂ ਕਿਸੇ ਨਾਲ ਨਹੀਂ ਬੋਲਦੇ ਡਿਫਰੈਂਟ ਸਟੋਰੀ ਆ, ਪਰ ਬਾਈ ਆਪਾਂ ਕਿਸੇ ਦੇ ਟੱਬਰ ਦੇ ਲਈ, ਕਿਸੇ ਦੇ ਪਰਿਵਾਰ ਦੇ ਲਈ ਕੋਈ ਮੌਤ ਦੀ ਦੁਆ ਤਾਂ ਨਹੀਂ ਕਰਦੇ। ਮੇਰੇ ਹੁਣ ਜਵਾਕ ਹੈ ਬਾਈ 5.5 ਸਾਲ ਦਾ, ਮੈਂ ਅੱਗੇ ਵੀ ਦੱਸਦਾ ਇੰਟਰਵਿਊ 'ਚ, ਉਹ ਰਾਤ ਨੂੰ ਜੇ ਕਿਤੇ ਮੰਨ ਕੇ ਚੱਲੋ ਉਹਨੂੰ ਛਿੱਕਾਂ ਲੱਗ ਜਾਣ, ਬੁਖਾਰ ਹੋ ਜਾਵੇ, ਤੇ ਉਹਨੂੰ ਜਵਾਕ ਨੂੰ ਲੈ ਕੇ ਅਸੀਂ ਹਸਪੀਟਲ ਭੱਜਦੇ ਹਾਂ। ਤੇ ਮੈਂ ਇੱਕ ਫਾਦਰ ਹਾਂ ਤੇ ਮੈਨੂੰ ਇਸ ਦੁੱਖ ਦਾ ਪਤਾ ਏ ਕਿ ਇੱਕ ਔਲਾਦ, ਇੱਕ ਪੁੱਤ ਕੀ ਚੀਜ਼ ਹੁੰਦਾ ਏ, ਹਨਾ। ਤੇ ਬਾਈ ਮੈਂ ਕਿਉਂ ਕਿਸੇ ਦਾ ਬੁਰਾ ਮੰਗੂੰਗਾ? ਮੈਂ ਤਾਂ ਇਹ ਅਰਦਾਸ ਕਰੂੰਗਾ ਕਿ ਭਰਾਵਾ ਵੀ ਸਾਰੀ ਦੁਨੀਆ ਖੁਸ਼ ਰਵੇ, ਜਿਹਦੀ ਮੇਰੇ ਨਾਲ ਨਹੀਂ ਵੀ ਬਣਦੀ ਨਾ, ਰੱਬ ਉਹਨੂੰ ਵੀ ਤਰੱਕੀ ਦੇਵੇ। ਤੇ ਇਹ ਸੱਚਾਈ ਹੈ।
ਜਦੋਂ ਜਦੋਂ ਤੁਹਾਡੇ ਨਾਂ ਦੇ ਅੱਗੇ ਕੋਈ ਵਿਵਾਦ ਜੁੜਦਾ ਗਿਆ, ਘਰਦਿਆਂ ਨੇ ਆਖਿਆ ਨਹੀਂ ਵੀ ਛੱਡ ਦੇ ਪੰਜਾਬ ਚਲੇ ਜਾ ਪੱਕਾ? ਤੁਸੀਂ ਖੈਰ ਚਲੇ ਵੀ ਗਏ ਸੀ, ਹੁਣ ਤੁਸੀਂ ਫੇਰ ਵਾਪਸ ਆ ਗਏ।
15 ਦਿਨਾਂ ਲਈ ਮੈਂ ਗਿਆ ਸੀ US, America ਗਿਆ ਸੀ। ਜਦੋਂ ਇਹ ਬਾਹਲੇ ਵਿਵਾਦ ਜੁੜਦੇ ਗਏ, ਬਾਹਲੀਆਂ ਪ੍ਰੋਬਲਮਸ ਆ ਗਈਆਂ, ਤੇ ਮੈਨੂੰ ਘਰਦਿਆਂ ਨੇ ਨਹੀਂ ਕਿਹਾ, ਮੇਰਾ ਹੀ ਮਨ ਹੋਇਆ। ਮੈਂ ਕਿਹਾ ਯਾਰ ਇਹ ਹੋਈ ਕੀ ਜਾਂਦਾ ਵੀ ਡਨ ਕਰੋ, ਛੱਡ ਦੋ। ਮੈਂ ਅਮਰੀਕਾ ਚਲਿਆ ਗਿਆ, 15 ਦਿਨ ਮੈਂ ਉੱਥੇ ਰਿਹਾ, ਪਰ ਉਹ 15 ਦਿਨ ਮੇਰੇ ਬੜੇ ਮੁਸ਼ਕਲ ਸੀ ਬਾਈ। ਉਹ 15 ਦਿਨ ਯਾਰ ਮੈਂ ਐਂ ਸੋਚੀ ਗਿਆ ਯਾਰ ਵੀ ਜੜ ਪੱਟਣੀ ਬਹੁਤ ਔਖੀ ਹੁੰਦੀ ਹੈ ਬਾਈ। ਹੁਣ ਮੈਂ ਤਾਂ ਸਾਰੀ ਜ਼ਿੰਦਗੀ ਇਹ ਸੋਚੀ ਆ ਕਿ ਯਾਰ ਵੀ ਜਦੋਂ ਹੁਣ ਮੇਰੇ ਇੱਕ ਜਵਾਕ ਵੀ ਮੈਂ ਉਹਨੂੰ ਇੰਡੀਆ ਪੜ੍ਹਾਉਣਾ ਹੈ, ਮੈਂ ਉਹਨੂੰ ਆਪਦੇ ਵਰਗਾ ਬਣਾਉਣਾ ਆ, ਹਨਾ।
ਅੱਛਾ, ਇਹ ਸ਼ੁਰੂ ਤੋਂ ਸੋਚਿਆ ਸੀਗਾ ਵੀ ਪਿੰਡ
ਸ਼ੁਰੂ ਤੋਂ ਸੋਚਿਆ ਸੀ ਵੀ ਮੈਂ ਹਾਂ ਉਹਨੂੰ ਇੰਡੀਆ ਦੇ ਵਿੱਚ ਅਸੀਂ ਰਹਿਣਾ, ਇੰਡੀਆ ਨਹੀਂ ਛੱਡਣਾ। ਔਰ ਤੁਹਾਨੂੰ ਕੋਈ ਹਾਲਾਤ ਇੰਡੀਆ ਤੁਹਾਡੀ ਕੰਟਰੀ ਛੱਡਣ ਨੂੰ ਮਜਬੂਰ ਕਰੇ ਤੇ ਤੁਸੀਂ ਆਪ ਸੋਚ ਕੇ ਦੇਖੋ ਤੁਹਾਨੂੰ ਕਿਵੇਂ ਲੱਗੂਗਾ। ਇਹ ਉਹਨਾਂ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਬਈ ਜਿਹੜੇ ਇਹੋ ਜਿਹੇ ਇਲਜ਼ਾਮ ਲਾਉਂਦੇ ਨਾ, ਉਹਨਾਂ ਨੂੰ ਸੋਚਣਾ ਚਾਹੀਦਾ ਯਾਰ ਵੀ ਐ ਨਹੀਂ ਕਰੀਦਾ ਹੁੰਦਾ। ਇਹ ਤੁਹਾਨੂੰ ਨਹੀਂ ਇਹ ਪਤਾ ਵੀ ਤੁਹਾਡਾ ਇੱਕ ਕਮੈਂਟ ਜਾਂ ਤੁਹਾਡੇ ਇਕੱਲੇ ਮੇਰੇ ਤੇ ਨਹੀਂ, ਵੀ ਜੇ ਕਿਸੇ ਵੀ ਬੰਦੇ ਤੇ ਤੁਹਾਨੂੰ ਲੱਗਦਾ ਕਿ ਉਹ ਬੰਦਾ ਗਲਤ ਆ, ਤਾਂ ਯਾਰ ਉਹ ਏਜੰਸੀਜ਼ ਹੈਗੀਆਂ ਨੇ ਜਿਹੜੀਆਂ ਇਹਨੂੰ ਵੈਰੀਫਾਈ ਕਰਦੀਆਂ ਨੇ, let them do, ਹਨਾ, ਬੈਟਰ ਇਹ ਹੁੰਦਾ ਆ।
ਇੱਕ ਗੱਲ ਬਈ ਤੁਹਾਡੇ ਲਈ ਇਹ ਵੀ ਮਿੱਥ ਆ ਜਾਂ ਵਿਵਾਦ ਕਹਿ ਲਓ ਜਾਂ ਤੁਹਾਡੇ ਤੇ ਇਲਜ਼ਾਮ ਲੱਗਦਾ ਕਿ ਡੱਕਿਆ ਰਹਿੰਦਾ ਏ, ਹੈ ਮੱਥੇ ਤੇ ਤਿਉੜੀ ਹੁੰਦੀ ਆ, ਅੱਖਾਂ ਤਾਂਹ ਚੜ੍ਹੀ ਹੁੰਦੀ ਆ, ਆਵਾਜ਼ ਭਾਰੀ ਜਿਹੀ ਕਰ ਲੈਂਦਾ।
ਹੁਣ ਮੇਰੀਆਂ ਅੱਖਾਂ ਦੇਖ ਲਓ ਆ, ਮੈਂ ਹੁਣ ਐਨਕਾਂ ਲਾਹ ਲੈਣਾ, ਤੁਸੀਂ ਦੇਖਿਓ, ਇਹ ਵੈਸੇ ਹੀ ਇਹੋ ਜਿਹੀਆਂ ਨੇ।
ਆ ਕਿਤੇ ਕਹਿਣ ਦੇ ਵੀ ਐਨਕਾਂ ਲਾਈਆਂ।
ਤਾਂਹੀਓ ਮੈਂ ਲਾਹ ਤੀਆਂ, ਮੈਂ ਕਿਹਾ ਮੈਂ ਲਾਹ ਦਿੰਦਾ।